ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਜਿਹੜੀਆਂ ਕਿ ਇੰਨਾ ਸਪੋਰਟ ਕਰ ਰਹੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣਾ ਜਿਹੜਾ ਵੀਡੀਓ ਪਾਉਣ ਦਾ ਟਾਈਮ ਹੈਗਾ ਜੀ, ਉਹ ਹੈਗਾ ਜੀ ਸ਼ਾਮ ਦੇ 5 ਵਜੇ। ਇੰਡੀਆ ਦੇ ਹਿਸਾਬ ਨਾਲ ਸ਼ਾਮ ਦੇ 5 ਵਜੇ ਆਪਾਂ ਵੀਡੀਓ ਜਿਹੜੀ ਪਾਉਣੇ ਹੁੰਦੇ ਹੈਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਦੱਸਿਆ ਕਰੋ ਵੀ ਸਾਡੇ ਜਿਹੜੇ ਸੂਟ ਆ ਉਹ ਤੁਹਾਨੂੰ ਕਿੱਦਾਂ ਲੱਗੇ। ਤੇ ਕੋਈ ਵੀ ਵਰਕ ਤੁਸੀਂ ਕਰਵਾਉਣਾ ਹੋਵੇ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜੋ ਵੀ ਤੁਸੀਂ ਕਰਵਾਉਣਾ ਹੋਵੇ, ਉਹਦੇ ਲਈ ਤੁਸੀਂ ਆਪਣਾ ਆਰਡਰ ਆ ਜਿਹੜਾ ਆਪਾਂ ਨੂੰ ਦੇ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਅੱਜ ਆਪਾਂ ਨਵੇਂ ਸੂਟ ਲੈ ਕੇ ਆਏ ਆਂਗੇ ਜਿਹੜੇ, ਉਹ ਹੈਗੇ ਜੀ ਪਸ਼ਮੀਨੇ ਦੇ। ਬਹੁਤ ਸੋਹਣੇ ਸੂਟ ਆ। ਜਲਦੀ ਜਲਦੀ ਆਪਣੇ ਆਰਡਰ ਆ ਜਿਹੜੇ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜੇ ਤੁਸੀਂ ਦੇ ਸਕਦੇ ਹੋ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਤੇ ਸੂਟ ਹੈਗੇ ਆ ਜੀ, ਲਓ ਜੀ, ਪਸ਼ਮੀਨੇ ਦੇ। ਲਓ ਜੀ, ਪਹਿਲਾ ਸੂਟ ਹੈਗਾ ਜੀ, ਕਲਰ ਦੇਖ ਲਓ ਤੁਸੀਂ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ ਇਹਦੇ ਉੱਪਰ। ਤੇ ਪਸ਼ਮੀਨੇ ਦੇ ਸੂਟ ਰਹਿਣਗੇ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ। ਤੇ ਲਓ ਜੀ, ਸਰੋਂ ਫੁੱਲਾ ਰੰਗ ਹੈ ਜੀ ਆ ਸੂਟ ਦਾ, ਸਰੋਂ ਦੇ ਫੁੱਲ ਵਰਗਾ ਰੰਗ ਆਊਗਾ ਜੀ ਇਹਦਾ ਸੂਟ ਦਾ। ਤੇ ਇਹ ਹੈਗੀ ਹੈ ਜੀ ਇਹਦੀ ਬਾਟਮ। ਲਓ ਜੀ, ਇਹ ਇਹਦੀ ਬਾਟਮ ਆਊਗੀ। ਤੇ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ, 650 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਫ੍ਰੀ ਸ਼ਿਪਿੰਗ ਬਿਲਕੁਲ। ਜੇ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਇਹਦੇ ਉੱਤੇ ਬੁਰ ਦੀ ਗਾਰੰਟੀ ਹੈ ਜੀ, ਇਹਦੇ ਉੱਤੇ ਬੁਰ ਨਹੀਂ ਆਉਂਦਾ ਹੈਗਾ ਇਸ ਸਟੱਫ ਦੇ ਉੱਪਰ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਅਗਲਾ ਹੈਗਾ ਜੀ ਕਲਰ ਪੈਰਟ, ਮਤਲਬ ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆਉਣਗੇ ਜੀ। ਤੇ ਬਸ ਅਗਲਾ ਕਲਰ ਦੇਖ ਲਓ, ਇਹ ਵਾਲਾ ਹੈਗਾ ਜੀ ਪੈਰਟ ਕਲਰ ਆ। ਇਹਦੀ ਬਾਟਮ ਆਊਗੀ ਸ਼ੈਡੋ ਪ੍ਰਿੰਟ ਦੇ ਵਿੱਚ, ਇਹਦੀ ਜਿਹੜੀ ਬਾਟਮ ਹੈਗੀ ਪੈਰਟ ਕਲਰ ਦੇ ਨਾਲ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਗਾਜਰੀ, ਇਹ ਮੇਰੀ ਚੁੰਨੀ ਨਾਲ ਮਿਲਦਾ ਗਾ। ਲਓ ਜੀ, ਇਹ ਹੈਗਾ ਜੀ ਗਾਜਰੀ ਕਲਰ।
ਜੇ ਤੁਹਾਨੂੰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ ਜੀ। ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਸ਼ਾਮ ਨੂੰ 5 ਵਜੇ ਆਪਣੀ ਵੀਡੀਓ ਆਉਂਦੀ ਹੁੰਦੀ ਹੈਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦਿਆ ਕਰੋ ਜੀ ਤੇ ਜਲਦੀ ਜਲਦੀ ਸਾਰੀ ਵੀਡੀਓ ਦੇਖਿਆ ਕਰੋ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਲਓ ਜੀ, ਅਗਲਾ ਸੂਟ, ਅਗਲਾ ਕਲਰ ਹੈਗਾ ਜੀ ਲਵੈਂਡਰ। ਇਹ ਵੀ ਸੋਹਣਾ ਗਾ ਪ੍ਰਿੰਟ ਬਹੁਤ ਜ਼ਿਆਦਾ। ਕੋਈ ਇਹਦੇ ਪ੍ਰਿੰਟ ਨਹੀਂ ਖਰਾਬ ਹੁੰਦੇ, ਕੋਈ ਇਹਦੇ ਉੱਤੇ ਬੁਰ ਨਹੀਂ ਆਉਂਦਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਸਰਦੀ ਅੱਜ ਤੋਂ ਮੈਨੂੰ ਲੱਗਦਾ ਜ਼ਿਆਦਾ ਹੀ ਹੋ ਜੂਗੀ, ਕਿਉਂਕਿ ਅੱਜ ਆਪਣੇ ਮੀਂਹ ਆ ਜਿਹੜਾ ਸਾਰੇ ਕਿਤੇ ਆ ਗਿਆ। ਐਦੂੰ ਪਹਿਲਾਂ ਸੁੱਕੀ ਠੰਡ ਪੈ ਰਹੀ ਸੀ, ਹੁਣ ਧੁੰਦ ਆਇਆ ਕਰੂਗੀ ਲੱਗਦਾ। ਲਓ ਜੀ, ਅਗਲਾ ਕਲਰ ਇਹ ਵੀ ਲਾਈਟ ਜਿਹਾ, ਇਹ ਵੀ ਲਾਈਟ ਕਲਰ ਹੈਗਾ, ਪਰ ਹੈ ਇਹ ਕਲਰ ਲਵੈਂਡਰ ਹੀ ਹੈ ਜੀ। ਇਹ ਥੋੜਾ ਜਿਹਾ ਉਹਦੇ ਨਾਲੋਂ ਫਰਕ ਚ ਹੈਗਾ, 19-21 ਦਾ ਫਰਕ ਹੈਗਾ ਗਾ। ਇਹਦਾ ਆਹ ਕਲਰ ਆਉਂਦਾ ਜੀ ਤੇ ਇਹਦਾ ਆਹ ਆਉਂਦਾ ਗਾ। ਜਿਹੜਾ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦਿਓ ਜੀ। ਇਹ ਵੈਸੇ ਜ਼ਿਆਦਾਤਰ ਮੰਮੀਆਂ ਦੇ ਜ਼ਿਆਦਾ ਸੋਹਣੇ ਲੱਗਣਗੇ ਸੂਟ ਪਾਏ। ਇਹ ਮੰਮੀਆਂ ਲਈ ਹੈ ਜੀ ਕਲਰ। ਅਗਲਾ ਕਲਰ, ਅਗਲੇ ਡਿਜ਼ਾਈਨ ਦੇ ਵਿੱਚ ਵੀ ਤਿੰਨ ਕਲਰ ਆਉਣਗੇ ਜੀ। ਪਹਿਲਾ ਕਲਰ ਆਊਗਾ ਫਰੋਜੀ, ਫਰੋਜੀ ਹੈ ਨਾ ਇੱਕ ਹੋਰ ਕੋਈ। ਲਓ ਜੀ, ਪਹਿਲਾ ਕਲਰ ਫਰੋਜੀ ਹੈ ਜੀ। ਕਲਰ ਸਹੀ ਆ ਰਿਹਾ ਵਿੱਚ? ਲਓ ਜੀ, ਆਹ ਕਲਰ ਹੈਗਾ ਜੀ ਫਰੋਜੀ। ਪਸ਼ਮੀਨੇ ਦੇ ਸੂਟ ਨੇ ਜੀ ਸਾਰੇ। 650 ਰੁਪਿਆ ਪ੍ਰਾਈਜ਼ ਹੈ ਜੀ ਇਹਦਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦਿਓ। ਸੂਟ ਤੁਸੀਂ ਇੱਕ ਵਾਰੀ ਮੰਗਵਾ ਕੇ ਦੇਖਿਓ ਜਰੂਰ ਜੀ। ਜਿਹੜੀਆਂ ਭੈਣਾਂ ਨਹੀਂ ਵੀ ਆਨਲਾਈਨ ਸ਼ਾਪਿੰਗ ਕਰਦੀਆਂ ਨਾ, ਉਹ ਵੀ ਜਰੂਰ ਮੰਗਵਾ ਕੇ ਦੇਖਣ ਜੀ ਸੂਟ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਦੇ ਬੁਰ ਦੀ ਗਾਰੰਟੀ ਹੈ ਜੀ, ਬੁਰ ਨਹੀਂ ਇਹਨਾਂ ਦੇ ਉੱਪਰ ਆਊਗਾ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਪੈਰਟ ਆਊਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਸੂਟ ਦਾ, ਬਹੁਤ ਜ਼ਿਆਦਾ। 650 ਰੁਪਏ ਦੇ ਵਿੱਚ ਹੈ ਇਹ ਸੂਟ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਅਗਲਾ ਕਲਰ ਹੈਗਾ ਇਹਦੇ ਵਿੱਚ ਸਕਿਨ ਕਲਰ ਆ ਜੀ। ਅਗਲੀ ਬਾਟਮ ਦਾ ਕਲਰ ਸਕਿਨ ਆਊਗਾ ਜੀ। ਲਓ ਜੀ, ਇਹ ਸਕਿਨ ਕਲਰ ਆ। ਇਹਦੇ ਨਾਲ ਸਕਿਨ ਬਾਟਮ ਆਊਗੀ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਪਸ਼ਮੀਨੇ ਦੇ ਸੂਟ ਨੇ ਜੀ ਇਹ। 650 ਰੁਪਏ ਪ੍ਰਾਈਸ ਹੈਗਾ। ਅਗਲਾ ਕਲਰ ਹੈਗਾ ਜੀ, ਇਹ ਵੀ ਫਿਰੋਜ਼ੀ ਕਲਰ ਹੈ ਜੀ। ਇਹਦਾ ਕੋਈ ਕਲਰ ਨਹੀਂ ਫਿੱਟ ਹੁੰਦੇ ਜੀ, ਇਹਨਾਂ ਦੇ ਕਲਰ ਵੀ ਨਹੀਂ ਫਿੱਟ ਹੁੰਦੇ, ਇਹ ਵੀ ਨਹੀਂ ਹੈਗਾ, ਕਿਉਂਕਿ ਇਹ ਜਿੰਨਾ ਵੀ ਆਪਾਂ ਸਟੱਫ ਲਾਉਣੇ ਆ, ਸਾਰਾ ਕੰਪਨੀ ਦਾ ਹੀ ਹੁੰਦਾ ਜੀ। ਇਹ ਵੀ ਕੰਪਨੀ ਦੇ ਸਟੱਫ ਹੈਗਾ, ਬਲੈਕਬੈਰੀ ਦਾ ਇਹ ਸਟੱਫ ਹੈਗਾ ਜਿਹੜਾ ਹੈਗਾ। ਲਓ ਜੀ, ਆ ਇਹਦੀ ਬਾਟਮ ਆਊਗੀ ਸ਼ੈਡੋ ਪ੍ਰਿੰਟ ਦੀ। ਇਹਦੇ ਵਿੱਚ ਦੋ ਕਲਰ ਨੇ ਜੀ।
ਅਗਲਾ ਕਲਰ ਗਾਜਰੀ ਹੈ ਜੀ, ਪੀਚ ਗਾਜਰੀ ਜਿਹਾ ਕਲਰ ਹੈ ਇਹ। ਲਓ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਆ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ, ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਨੰਬਰ ਦਿੱਤਾ ਹੋਇਆ ਜੀ 9501305927, ਤੁਸੀਂ ਕਾਲ ਕਰਕੇ ਵੀ ਆਪਾਂ ਨੂੰ ਆਰਡਰ ਦੇ ਸਕਦੇ ਹੋ। ਵੈਸੇ ਕੋਸ਼ਿਸ਼ ਕਰਿਓ ਵੀ ਆਪਣਾ WhatsApp ਤੇ ਹੀ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਆ ਉਹ ਬੁੱਕ ਕਰ ਸਕਦੇ ਹੋਗੇ। ਤੇ ਬਾਕੀ ਕਈ ਵਾਰ ਜੇ ਕੋਈ ਗੱਲ ਹੁੰਦੀ ਆ ਕਰਨ ਵਾਲੀ, ਕੋਈ ਗੱਲ ਨਹੀਂ, ਆਪਾਂ ਨੂੰ ਕਾਲ ਵੀ ਕਰ ਸਕਦੇ ਹੋਗੇ, ਪਰ ਵੌਇਸ ਮੈਸੇਜ ਕਰਕੇ ਤੁਸੀਂ WhatsApp ਤੇ ਗੱਲ ਕਰ ਸਕਦੇ ਹੋ ਜੀ। ਤੇ ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜੇ ਕੋਈ ਵੀ ਤੁਸੀਂ ਵਰਕ ਕਰਵਾਉਣਾ ਹੋਵੇ, ਉਹਦੇ ਲਈ ਵੀ ਆਪਾਂ ਨੂੰ ਆਪਣੀ ਫੋਟੋ ਵੀ ਭੇਜ ਸਕਦੇ ਹੋ, ਸਾਥੋਂ ਵੀ ਮੰਗਵਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹ ਤੁਸੀਂ ਜਿੱਦਾਂ ਵੀ ਤੁਹਾਨੂੰ ਸਹੀ ਲੱਗਿਆ ਉੱਦਾਂ ਹੀ ਕਰ ਸਕਦੇ ਹੋਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।